ਮੇਰਾ ਨਾਮ ਵਿਸ਼ੂ ਮਹਾਜਨ ਹੈ ਜੀ।
ਹਾਂ।
ਜੋ ਕਿ ਇਸਲਾਮਾਬਾਦ ਮੁਹੱਲੇ ਮਸੀਤ ਵਾਲੀ ਗਲੀ ਰਹਿੰਦੇ ਅਸੀਂ। ਅੱਜ ਤੋਂ ਪੰਦਰਾਂ ਤੋਂ ਵੀਹ ਦਿਨ ਹੋ ਗਏ ਆ ਨਿਊਲਾ ਘੁੰਮਦਾ ਪਿਆ ਮੁਹੱਲੇ 'ਚ।
ਹੂੰ।
ਅੱਜ ਸਾਡੇ ਘਰ ਲਾਗੇ ਪੰਮੀ ਆਂਟੀ ਦੇ ਘਰ,
ਕਾਫੀ ਵੱਡੇ ਸਾਈਜ਼।
ਹੂੰ।
ਉਹਦੇ ਘਰੋਂ ਨਿਕਲਿਆ ਤੇ ਫਿਰ ਸਾਡੇ ਘਰ ਦੇ ਬਾਹਰ ਆਇਆ। ਉਸ ਤੋਂ ਬਾਅਦ ਨੀਟੂ ਅੰਕਲ ਸਾਡੇ ਸਾਹਮਣੇ, ਉਹਨਾਂ ਦੇ ਘਰ ਵੜਿਆ ਨਹੀਂ ਤੇ ਬੈਕ ਉਹ ਹੀਰਾ ਵਾ, ਹੀਰਾ ਹੀਰੇ ਉਹਨਾਂ ਦਾ ਘਰ ਹੈ ਜੋ ਕਿ ਖੰਡਰ ਪਿਆ ਵਾ, ਬਹੁਤ ਕਚਰਾ ਗੰਦ ਪਿਆ ਉੱਥੇ,
ਹੂੰ। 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 ਹੂੰ।
ਸਫਾਈ ਨਹੀਂ ਕਰਦਾ।
ਸਫਾਈ ਨਹੀਂ ਕਰਾਉਂਦਾ ਕੋਈ ਵੀ।
ਹੂੰ।
ਉਹਦੇ ਕਰਕੇ ਦੋ ਤਿੰਨ ਪਲਾਟ।
ਹਨੂਮਾਨ ਹਨੂਮਾਨ ਚੌਂਕ ਅ, ਦਰਜੀਆਂ ਵਾਲੀ ਗਲੀ ਚੋਂ ਅਸੀਂ ਰਹਿ ਰਹੇ ਹਾਂ ਤੇ ਸਾਡੇ ਤਿੰਨ ਪਲਾਟ ਸਾਡੇ ਲਾਗੇ ਖਾਲੀ ਆ, ਜਿਨ੍ਹਾਂ ਦੇ ਵਿੱਚ ਕਚਰਾ ਪਿਆ ਹੁੰਦਾ, ਨਾ ਉਹਦੀ ਜੀ ਸਾਫ ਸਫਾਈ ਆ ਨਾ ਕੁਝ। ਅੱਜ ਸਵੇਰੇ ਮਤਲਬ ਵੀਹ ਬਾਈ ਦਿਨਾਂ ਤੋਂ ਅਸੀਂ ਦੇਖ ਰਹੇ ਹਾਂ ਕਿ ਨਿਓਲਾ ਬੜੇ ਵੱਡੇ ਸਾਈਜ਼ ਦਾ, ਜਿਹੜਾ ਕਿ ਜੇ ਜ਼ਹਿਰੀਲਾ ਵਾ, ਸਾਡੇ ਗਲੀ ਮੁਹੱਲੇ 'ਚ ਫਿਰ ਰਿਹਾ ਤੇ ਸਾਡੇ ਬੱਚਿਆਂ ਨੂੰ, ਸਾਡੇ ਬੱਚੇ ਦੇਖੋ ਗਲੀ ਮੁਹੱਲੇ 'ਚ ਖੇਡਦੇ ਆ, ਛੋਟੇ ਛੋਟੇ ਬੱਚੇ ਆ, ਉਹਨਾਂ ਨੂੰ ਨੁਕਸਾਨ ਪਹੁੰਚ ਸਕਦਾ। ਫਿਲਹਾਲ ਤੇ ਕੋਈ ਨੁਕਸਾਨ ਦਾ ਮਤਲਬ ਨਹੀਂ ਹੈਗਾ, ਪਰ ਆਉਣ ਵਾਲੇ ਸਮੇਂ 'ਚ ਅ, ਨੁਕਸਾਨ ਪਹੁੰਚ ਸਕਦਾ। ਹੁਣ ਸਾਡੇ ਸਾਹਮਣੇ
ਨਿਓਲੇ ਦੇਖਿਆ ਜਾਂਦਾ ਕਿ ਪੇਂਡੂ ਇਲਾਕੇ 'ਚ ਖੇਤਾਂ ਖੂਤਾਂ 'ਚ ਹੁੰਦੇ ਆ, ਇੱਧਰ ਕਿੱਦਾਂ ਆ ਗਏ?
ਪਰ ਨਹੀਂ, ਇੱਧਰ ਤਿੰਨ ਚਾਰ ਪਲਾਟ ਸਾਡੇ ਖਾਲੀ ਆ। ਮੈਂ ਬਾਹਰ ਫਿਰ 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 ਤੋਂ ਕਹਿ ਰਿਹਾ ਕਿ ਉਹਨਾਂ ਦੀ ਕੋਈ ਵੀ ਸਫਾਈ ਨਹੀਂ ਕਰਦਾ। ਇੱਕ ਐਕਸ ਐਮ ਐਲ ਏ ਸੁਸ਼ੀਲਾ ਮਹਾਜਨ ਤੇ ਇੱਕ ਸਾਡੇ ਇੱਥੇ ਹੋਰ ਪਲਾਟ ਆ ਅ, ਹੀਰੇ ਦਾ ਪਿੱਛੇ, ਤੇ ਇੱਕ ਹੋਰ ਤਿੰਨ ਪਲਾਟ ਆ ਜਿਨ੍ਹਾਂ ਜਿਨ੍ਹਾਂ ਦੇ ਬਿਲਕੁਲ ਕਚਰਾ ਪਿਆ ਹੁੰਦਾ, ਉਹਦੇ 'ਚ ਕੁਝ ਵੀ ਸੱਪ ਨਿਉਲੇ ਹੈਗੇ ਆ, ਜਿਸ ਤੋਂ ਸਾਨੂੰ ਮਤਲਬ ਖਤਰਾ।
ਤੁਹਾਨੂੰ ਲੱਗਦਾ ਉਹ ਉੱਥੇ ਘਰ ਬਣਾਏ ਦਾ ਉਹਨੇ?
ਉਹ ਹਾਂਜੀ, ਬਿਲਕੁਲ ਬਿਲਕੁਲ ਉੱਥੇ ਹੀ ਹੋਊਗਾ। ਬਾਕੀ ਤੇ ਸਾਰੇ ਇੱਥੇ ਮਤਲਬ ਅਹ, ਫੈਮਲੀਆਂ ਰਹਿੰਦੀਆਂ, ਸਾਰੇ ਘਰ ਬਣੇ ਹੋਏ ਆ। ਬਸ ਤਿੰਨ ਪਲਾਟ ਆ ਜਿਹਦੇ 'ਚ ਮਤਲਬ ਲੱਗਦਾ ਕਿ ਸੱਪ ਨਿਉਲੇ ਹੋ ਸਕਦੇ ਆ। ਕੀ ਵੇਖ ਲਿਆ। ਵਿਭਾਗ ਨੂੰ ਅਸੀਂ ਅਪੀਲ ਕਰਦੇ ਹਾਂ ਕਿ ਇਹਨਾਂ ਨੂੰ ਮਤਲਬ ਫੜਿਆ ਜਾਏ ਨਿਓਲੇ ਨੂੰ, ਤੇ ਇੱਕ ਆਪਣੀ ਸਾਡੀ ਸੁਸਾਇਟੀ ਦੇ ਐਮ ਸੀ ਸਾਹਿਬ ਜੋ ਵੀ ਹੈਗੇ ਆ, ਕਾਰਵਾਈ ਕਰ ਸਕਦੇ ਆ ਤੇ ਆਪਣੇ ਪਲਾਟਾਂ ਦੀ ਸਫਾਈ ਕਰਾਈ ਜਾਏ।